ਅੱਜ ਪਤਾ ਨਹੀਂ ਦਿਲ ਕੀਤਾ ਤੇ ਦਿਲ ਦੀ ਗੱਲ ਕਰਨ ਲੱਗ ਪਿਆ ਸਵੇਰੇ, ਕਿਉਂਕਿ ਸਵੇਰ ਦਾ ਜਿਹੜਾ ਨਜ਼ਾਰਾ ਵਾ ਬੜਾ ਖੂਬਸੂਰਤ ਆ ਤੇ ਬੜਾ ਪਿਆਰਾ ਵਾ ਤੇ ਦਿਲ ਜਿਹਾ ਲੱਗਣ ਵਾਲਾ ਦਿਲ ਦੇਣਾ। ਤੇ ਮੈਂ ਕਿਹਾ ਚਲੋ ਅੱਜ ਦਿਲ ਦੀ ਗੱਲ ਕਰਦੇ ਹਾਂ। ਜਦੋਂ ਅਸੀਂ ਬਹੁਤ ਇੱਕ ਦੂਜੇ ਦੇ ਨੇੜੇ ਹੁੰਦੇ ਆ ਤੇ ਸਾਨੂੰ ਇੱਕ ਦੂਜੇ ਦੀ ਹੋਂਦ ਦਾ ਅਹਿਸਾਸ ਨਹੀਂ ਹੁੰਦਾ ਤੇ ਅਸੀਂ ਉਹਨੂੰ ਕੁਝ ਵੀ ਨਹੀਂ ਸਮਝਦੇ। ਪਰ ਹਾਏ, ਇਹ ਦੂਰੀ ਜੇ ਕਿਤੇ ਪੈ ਜਾਵੇ ਨਾ ਤੇ ਫਿਰ ਪਤਾ ਲੱਗਦਾ ਵੀ ਉਹ ਜਿਹੜਾ ਕੋਲ ਸੀ ਉਹ ਕੀ ਸੀ ਤੇ ਕਿੱਡਾ ਸੀ। ਹੋ ਕੇ ਹਵਾ 'ਚ ਬੱਦਲ ਬਣ ਜਾਂਦੇ। ਸਿਆਣੇ ਕਹਿੰਦੇ ਆ ਚੁੱਪ ਜਿਹੜੀ ਆ ਇਹ ਤੂਫਾਨ ਨਾਲੋਂ ਵੀ ਡਾਢੀ ਹੁੰਦੀ। ਇਹ ਜਿਹੜੀ ਆ ਚੁੱਪ ਨਾਪੀ ਨਹੀਂ ਜਾ ਸਕਦੀ, ਇਹਦਾ ਆਕਾਰ ਨਹੀਂ ਨਾਪਿਆ ਜਾ ਸਕਦਾ, ਇਹਦੀਆਂ ਚੀਕਾਂ ਨਹੀਂ ਨਾਪੀਆਂ ਜਾ ਸਕਦੀਆਂ, ਇਹਦਾ ਦਰਦ ਨਹੀਂ ਨਾਪਿਆ ਜਾ ਸਕਦਾ। ਹਰ ਰਾਗ ਨੂੰ ਹਰ ਵਕਤ ਨਹੀਂ ਗਾਇਆ ਜਾ ਸਕਦਾ, ਇਸ ਕਰਕੇ ਹਰ ਗੱਲ ਨੂੰ ਹਰ ਟਾਈਮ ਨਹੀਂ ਰੱਖਿਆ ਜਾ ਸਕਦਾ। ਕੁਝ ਗੱਲਾਂ ਦਾ ਵਕਤ ਹੁੰਦਾ, ਉਹਨਾਂ ਜਦੋਂ ਵਕਤ ਨਾਲ ਕਰਦੇ ਹੋ ਖੂਬਸੂਰਤ ਲੱਗਦੀਆਂ, ਜਦੋਂ ਬੇਵਕਤੀਆਂ ਕਰਦੇ ਹੋ ਬੜੀਆਂ ਕੌੜੀਆਂ ਤੇ ਭੈੜੀਆਂ ਲੱਗਦੀਆਂ। ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਦੋਸਤੋ, ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੀ ਕੁਦਰਤ ਦਾ ਇੱਕ ਪਿਆਰਾ ਰੰਗ ਔਰ ਬਹੁਤ ਸੋਹਣਾ ਨਜ਼ਾਰਾ ਤੇ ਸੂਰਜ ਉੱਗ ਰਿਹਾ, ਸਵੇਰ ਦਾ ਪਹਿਲਾ ਪਹਿਰ ਸ਼ੁਰੂ ਹੋਣ ਜਾ ਰਿਹਾ ਤੇ ਪੰਛੀ ਜਿਹੜੇ ਆ ਉਹਨਾਂ ਨੇ ਆਪਣੇ ਗੀਤ ਸ਼ੁਰੂ ਕਰਤੇ ਆ ਤੇ ਸਿੱਝੇ ਸਿੱਝੇ ਆਪਣੇ ਚੋਗ ਵੱਲ ਉਡਾਰੀਆਂ ਭਰਨੀਆਂ ਸ਼ੁਰੂ ਕਰਤੀਆਂ। ਬੱਚੇ ਸਕੂਲਾਂ ਨੂੰ ਜਾਣ ਲੱਗ ਪਿਆ, ਜ਼ਿੰਦਗੀ ਰੁਮਕਣ ਲੱਗ ਪਈ ਤੇ ਸਵੇਰ ਦੀ ਜਿਹੜੀ ਧੜਕਣ ਆ ਉਹ ਮੈਨੂੰ ਮਹਿਸੂਸ ਜਿਹੀ ਹੁੰਦੀ ਵੀ ਜਿਵੇਂ ਵਧਣ ਲੱਗ ਪਈ। ਤੇ ਮੈਂ ਆਪਣੀ ਐਕਸਰਸਾਈਜ਼ ਪੂਰੀ ਕਰਕੇ ਦਸ ਮਿੰਟ ਲੱਗਾ ਸੀ ਤੁਹਾਡੇ ਨਾਲ ਗੱਪਸ਼ਪ ਮਾਰਨ, ਤੇ ਮੈਂ ਮੈਂ ਇਸ ਸਵੇਰ ਦੇ ਖੂਬਸੂਰਤ ਨਜ਼ਾਰੇ ਨੂੰ ਤੁਹਾਡੇ ਨਾਲ ਸ਼ੇਅਰ ਕਰਾਂ। ਔਰ ਤੁਸੀਂ ਦੇਖ ਸਕਦੇ ਜੇ ਵੀ ਸੂਰਜ ਦਾ ਉੱਗਣਾ ਕਿੰਨਾ ਵਧੀਆ, ਇਹ ਇੱਕ ਇਹਨੂੰ ਨਜ਼ਾਰਾ ਹੀ ਕਹਿ ਸਕਦਾ, ਦੁਰਲੱਭ ਨਜ਼ਾਰਾ। ਰੋ ਰੁੱਖਾਂ ਦੇ ਵਿੱਚ ਉਹ ਝਾਤੀ ਮਾਰਿਆ ਔਰ ਫਿਰ ਇਹਨੇ ਉੱਚਾ ਹੋ ਜਾਣਾ ਤੇ ਇਹਦਾ ਜਿਹੜਾ ਮਜੀਠ ਰੰਗ ਆ ਸਵੇਰ ਦਾ, ਤੇ ਤੁਸੀਂ ਦੇਖ ਰਹੇ ਜੇ ਵੀ ਕਿਸ ਤਰ੍ਹਾਂ ਇਹ ਪੰਨਿਆਂ ਨੂੰ ਖੁੱਲ੍ਹ ਰਿਹਾ। ਇਹ ਕੁਦਰਤ ਦੀ ਕਿਤਾਬ ਆ ਜਿਹਦਾ ਹਰ ਪੰਨਾ ਸਾਨੂੰ ਪੜ੍ਹਨਾ ਚਾਹੀਦਾ। ਪਰ ਇਹ ਅੱਜ ਦਾ ਮੈਂ ਪਹਿਲਾ ਪੰਨਾ ਤੁਹਾਡੇ ਸਾਹਮਣੇ ਰੱਖਿਆ। ਦੋਸਤੋ, ਉੱਠੋ, ਸਵੇਰੇ ਉੱਠਿਆ ਕਰੋ, ਉੱਠ ਕੇ ਪਰਮਾਤਮਾ ਦਾ ਨਾਂ ਲਿਆ ਕਰੋ ਔਰ ਉਸ ਵਾਹਿਗੁਰੂ ਅੱਗੇ ਦੁਆ ਕਰਿਆ ਕਰੋ ਕਿ ਇਸ ਸੰਸਾਰ 'ਚ ਸ਼ਾਂਤੀ ਬਣੀ ਰਵੇ, ਘਰਾਂ 'ਚ ਸ਼ਾਂਤੀ ਬਣੀ ਰਵੇ ਔਰ ਸਾਡੀਆਂ ਸਿਹਤਾਂ ਬਣੀਆਂ ਰਹਿਣ।
ਦੋਸਤੋ, ਸਿਆਣੇ ਕਹਿੰਦੇ ਆ ਕਿ ਅਸੀਂ ਕਿਸੇ ਚੀਜ਼ ਦੇ ਬਿਲਕੁਲ ਲਾਗੇ ਖੜ੍ਹੇ ਹੋਵਾਂਗੇ ਨਾ, ਤੇ ਸਾਨੂੰ ਉਸ ਚੀਜ਼ ਦਾ ਕਦੇ ਅਹਿਸਾਸ ਨਹੀਂ ਹੁੰਦਾ ਕਿ ਇਹ ਕਿੱਡੀ ਵੱਡੀ ਆ। ਅਸੀਂ ਥੋੜ੍ਹਾ ਜਿਹਾ ਉਹ ਤੋਂ ਦੂਰ ਜਾਵਾਂਗੇ ਤੇ ਫਿਰ ਸਾਨੂੰ ਪਤਾ ਲੱਗਦਾ ਕਿ ਇਹ ਬਹੁਤ ਵੱਡੀ ਹੈ, ਕਿਉਂਕਿ ਬਹੁਤ ਨਜ਼ਦੀਕ ਹੋਣਾ ਵੀ ਕਈ ਵਾਰੀ ਸਾਡਾ ਭਰਮ ਪੈਦਾ ਕਰ ਦਿੰਦਾ। ਤੁਹਾਡੀ ਅਹਿਮੀਅਤ ਦਾ, ਤੁਹਾਡੀ ਹੋਂਦ ਦੇ ਅਹਿਸਾਸ ਦਾ ਕਿਸੇ ਨੂੰ ਪਤਾ ਨਹੀਂ ਪੈਂਦਾ, ਕਿਉਂਕਿ ਉਹ ਬਹੁਤ ਜ਼ਿਆਦਾ ਨਜ਼ਦੀਕ ਹੁੰਦੇ ਸੀ ਨਾ ਤੁਸੀਂ ਉਹਦੇ, ਤੇ ਉਹਨੂੰ ਨਹੀਂ ਇਸ ਚੀਜ਼ ਦਾ ਅਹਿਸਾਸ ਹੁੰਦਾ। ਫਿਰ ਉਹ ਜਦੋਂ ਦੂਰ ਜਾਊਗਾ ਤੁਹਾਡੇ ਤੋਂ ਕੋਈ, ਤੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਉਹ ਕਿੱਡਾ ਵੱਡਾ ਸੀ। ਰਿਸ਼ਤਿਆਂ 'ਚ ਵੀ ਇੱਦਾਂ ਹੀ ਆ ਦੋਸਤੋ, ਜਦੋਂ ਅਸੀਂ ਬਹੁਤ ਇੱਕ ਦੂਜੇ ਦੇ ਨੇੜੇ ਹੁੰਦੇ ਹਾਂ ਤੇ ਸਾਨੂੰ ਇੱਕ ਦੂਜੇ ਦੀ ਹੋਂਦ ਦਾ ਅਹਿਸਾਸ ਨਹੀਂ ਹੁੰਦਾ ਤੇ ਅਸੀਂ ਉਹਨੂੰ ਕੁਝ ਵੀ ਨਹੀਂ ਸਮਝਦੇ। ਪਰ ਹਾਏ, ਇਹ ਦੂਰੀ ਜੇ ਕਿਤੇ ਪੈ ਜਾਵੇ ਨਾ, ਤੇ ਫਿਰ ਪਤਾ ਲੱਗਦਾ ਵੀ ਉਹ ਜਿਹੜਾ ਕੋਲ ਸੀ ਉਹ ਕੀ ਸੀ ਤੇ ਕਿੱਡਾ ਸੀ। ਫਿਰ ਮਹਿਸੂਸ ਕਰਕੇ ਜਿਹੜੀਆਂ ਧਾਹਾਂ ਨਿਕਲਦੀਆਂ ਨਾ, ਉਹ ਬਿਆਨ ਨਹੀਂ ਹੁੰਦੀਆਂ। ਉਹ ਫਿਰ ਕਵਿਤਾ ਬਣਦੀਆਂ, ਉਹ ਗੀਤ ਬਣਦੀਆਂ, ਹੌਕੇ ਬਣਦੀਆਂ, ਇਹ ਬਿਰਹਾ ਬਣਦੀਆਂ, ਹਿਜਰ ਬਣਦੀਆਂ। ਇਸ ਕਰਕੇ ਦੋਸਤੋ, ਜਿਹੜਾ ਤੁਹਾਡੇ ਨਜ਼ਦੀਕ ਆ ਨਾ, ਉਹਨੂੰ ਕਦੀ ਵੀ ਛੋਟਾ ਨਾ ਸਮਝੋ ਉਹਨੂੰ ਇਹ, ਕਿਉਂਕਿ ਬਿਲਕੁਲ ਹੀ ਨਜ਼ਦੀਕ ਹੋਣ ਕਰਕੇ ਤੁਹਾਨੂੰ ਕਹਿੰਦੇ ਕਿ ਹਾਥੀ ਨੂੰ ਦੇਖਣਾ ਹੋਵੇ ਨਾ, ਤੇ ਹਾਥੀ ਦੇ ਕੋਲ ਖੜ੍ਹ ਕੇ ਨਹੀਂ ਪਤਾ ਲੱਗਦਾ ਹਾਥੀ ਦੇ ਕੱਦ ਦਾ ਹੀ ਅਹਿਸਾਸ ਦਾ। ਹਾਥੀ ਤੋਂ ਥੋੜ੍ਹਾ ਜਿਹਾ ਦੂਰ ਹੋ ਜਾਓ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਹਾਥੀ ਕੀ ਚੀਜ਼ ਸੀ। ਇਸੇ ਤਰੀਕੇ ਨਾਲ ਇਹ ਰਿਸ਼ਤੇ ਆ ਸਾਡੇ, ਇਹ ਬਿਲਕੁਲ ਕਲੋਜ਼ ਹੁੰਦਿਆਂ ਤੇ ਪਕੜ 'ਚ ਨਹੀਂ ਆਉਂਦੇ, ਪਰ ਥੋੜ੍ਹਾ ਜਿਹਾ ਦੂਰ ਹੋ ਕੇ ਦੇਖੋ, ਫਿਰ ਇਹਨਾਂ ਰਿਸ਼ਤਿਆਂ ਦੀ ਅਹਿਮੀਅਤ ਜਿਹੜੀ ਆ ਉਹ ਗੰਢਾਂ ਜ਼ਿਆਦੀਆਂ ਪੀੜ੍ਹੀਆਂ ਰਹਿੰਦੀਆਂ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਕੰਤ ਥੋੜ੍ਹੇ ਜਿਹੇ ਦੂਰ ਹੁੰਦੇ ਆ, ਜਾਂ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੀ ਮੁਹੱਬਤ ਕਿਤੇ ਦੂਰ ਹੁੰਦੀ ਆ, ਕਿ ਦੂਰੀ ਕੀ ਹੁੰਦੀ ਆ ਤੇ ਮੁਹੱਬਤ ਦਾ ਕੱਦ ਕੀ ਹੁੰਦਾ ਤੇ ਅਹਿਸਾਸ ਦੀ ਉਚਾਈ ਤੇ ਲੰਬਾਈ ਕੀ ਹੁੰਦੀ ਆ। ਹੋ ਕੇ ਹਵਾ 'ਚ ਬੱਦਲ ਬਣ ਜਾਂਦੇ। ਦੋਸਤੋ, ਸਿਆਣੇ ਕਹਿੰਦੇ ਆ, ਜਿਸ ਤਰ੍ਹਾਂ ਅਸੀਂ ਦੋਸਤਾਂ ਨਾਲ ਟਾਈਮ ਕੱਟਦੇ ਹਾਂ, ਆਪਣੇ ਘਰਦਿਆਂ ਨਾਲ ਟਾਈਮ ਪਾਸ ਕਰਦੇ ਹਾਂ, ਇੱਧਰ ਉੱਧਰ ਵਿਹਲੇ ਬਹਿ ਕੇ ਆਪਦਾ ਟਾਈਮ ਪਾਸ ਕਰਦੇ ਹਾਂ, ਦਾਰਸ਼ਨਿਕ ਤੱਤ ਇਹ ਕਹਿੰਦਾ ਕਿ ਕਦੀ ਖੁਦ ਨਾਲ ਬਹਿਣ ਦਾ ਵੀ ਮੌਕਾ ਪੈਦਾ ਕਰੋ।
ਜਿਸ ਦਿਨ ਸਾਨੂੰ ਖੁਦ ਹੀ ਖੁਦ ਨਾਲ ਗੱਲ ਕਰਨੀ ਆ ਗਈ, ਸਾਨੂੰ ਖੁਦ ਨਾਲ ਬਹਿਣਾ ਆ ਗਿਆ, ਉਸ ਦਿਨ ਸਾਡੀ ਜ਼ਿੰਦਗੀ 'ਚ ਬੜਾ ਵੱਡਾ ਟਰਨਿੰਗ ਪੁਆਇੰਟ ਆਉਂਦਾ, ਉਹ ਬੜਾ ਵੱਡਾ ਬਦਲਾਅ ਹੋ ਜਾਂਦਾ ਲਾਈਫ ਦਾ। ਸਾਡੇ ਉਹ ਅਹਿਸਾਸ ਜਾਗਦੇ ਆ ਜਿਹੜੇ ਸਦੀਆਂ ਤੋਂ ਸੁੱਤੇ ਹੁੰਦੇ ਆ। ਸਾਨੂੰ ਇਸ ਜ਼ਿੰਦਗੀ ਦੇ ਬਹੁਤ ਛੋਟੀ ਹੋਣ ਦਾ ਆਭਾਸ ਹੁੰਦਾ। ਸਾਨੂੰ ਪਤਾ ਚੱਲਦਾ ਕਿ ਜਿਸ ਦੋਸਤ ਨਾਲ ਮੈਂ ਰੁੱਸਿਆ, ਅੱਜ ਮੈਨੂੰ ਪੰਜ ਸਾਲ ਰੁੱਸੇ ਨੂੰ ਹੋ ਗਏ ਆ, ਸੱਤ ਸਾਲ ਰੁੱਸੇ ਨੂੰ ਹੋ ਗਿਆ, ਤੇ ਮੈਂ ਉਹਦੇ ਨਾਲ ਕਾਹਦੇ ਵਾਸਤੇ ਰੁੱਸਿਆ? ਕਿਉਂਕਿ ਸਾਡੇ ਜੀਵਨ ਦਾ ਤਾਂ ਇੱਕ ਇੱਕ ਦਿਨ ਜਿਹੜਾ ਉਹ ਬੜਾ ਕਮਾਲ ਦਾ ਔਰ ਬੜਾ ਕੀਮਤੀ ਆ, ਜਿਹਦਾ ਮੁੱਲ ਕਦੇ ਅਸੀਂ ਤਾਰ ਹੀ ਨਹੀਂ ਸਕਦੇ। ਤੇ ਇਸ ਤਰ੍ਹਾਂ ਤੇ ਅਸੀਂ ਜੀ ਨਹੀਂ ਸਕਦੇ ਕਿ ਜਿਸ ਤਰ੍ਹਾਂ ਸਾਡੀ ਉਮਰ ਹਜ਼ਾਰਾਂ ਸਾਲ ਹੁੰਦੀ ਆ। ਇਸ ਕਰਕੇ ਦੋਸਤੋ, ਜਿੰਨਾ ਚਿਰ ਅਸੀਂ ਖੁਦ ਹੀ ਖੁਦ ਕੋਲ ਨਹੀਂ ਬਹਿੰਦੇ, ਖੁਦ ਨਾਲ ਗੱਲਾਂ ਨਹੀਂ ਕਰਦੇ, ਸਾਨੂੰ ਕੁਝ ਅਹਿਸਾਸ ਆ ਜਿਹੜੇ, ਕੁਝ ਸਾਡੀਆਂ ਜਿਹੜੀਆਂ ਕਮੀਆਂ ਉਹ ਸਾਨੂੰ ਕਦੀ ਨਜ਼ਰ ਹੀ ਨਹੀਂ ਆਉਂਦੀਆਂ। ਤੇ ਮੈਂ ਕਈ ਵਾਰੀ ਅੱਗੇ ਵੀ ਗੱਲ ਕਰਦਾ ਹੁੰਦਾ ਕਿ ਸਾਨੂੰ ਕਿਤਾਬਾਂ ਜਿਹੜੀਆਂ ਉਹ ਚੀਖਦੀਆਂ ਕਿ ਸਾਨੂੰ ਖੋਲ੍ਹੋ। ਤੇ ਜਦੋਂ ਅਸੀਂ ਕਿਤਾਬਾਂ ਦੇ ਨਾਲ ਬਹਿੰਦੇ ਹਾਂ, ਸਾਨੂੰ ਕਿਤਾਬਾਂ ਦੇ ਨਾਲ ਬਹਿਣਾ ਆ ਜਾਂਦਾ, ਕਿਤਾਬਾਂ ਦੀ ਆਵਾਜ਼ ਸੁਣਦੇ ਹਾਂ, ਕਿਤਾਬਾਂ ਦੀਆਂ ਗੱਲਾਂ ਸੁਣਦੇ ਹਾਂ, ਕਿਤਾਬਾਂ ਦੇ ਸ਼ਬਦਾਂ ਨੂੰ ਆਪਣੇ ਵੋਕੈਬਲਰੀ 'ਚ ਲੈ ਕੇ ਜਾਂਦੇ ਹਾਂ। ਇਹ ਚੀਜ਼ਾਂ ਜਿਹੜੀਆਂ ਫਿਰ ਸਾਨੂੰ ਸਾਡੇ ਨਾਲ ਬਹਿਣਾ ਸਿਖਾਉਂਦੀਆਂ। ਮੈਡੀਟੇਸ਼ਨ ਜਿਹੜੀ ਹੁੰਦੀ ਆ, ਸਾਡਾ ਖੁਦ ਨਾਲ ਖੁਦ ਨਹੀਂ ਬਹਿਣਾ ਹੁੰਦਾ, ਸਾਡੇ ਮਨ ਦਾ ਟਿਕਾਊ ਹੁੰਦਾ। ਇਹ ਦੋਸਤੋ ਗੱਲਾਂ ਬੜੀਆਂ ਗਹਿਰੀਆਂ ਨੇ, ਗੜੀਆਂ ਮਤਲਬ ਉਹ ਗੱਲਾਂ ਨੇ ਜਿਹੜੀਆਂ ਸਾਡੇ ਵਾਸਤੇ ਬਹੁਤ ਕੀਮਤੀ ਨੇ, ਪਰ ਕਿਉਂਕਿ ਸਾਨੂੰ ਪਤਾ ਨਹੀਂ ਕੀ ਆ, ਕੀਮਤੀ ਚੀਜ਼ਾਂ ਦਾ ਅਹਿਸਾਸ ਬੜੀ ਦੇਰ ਬਾਅਦ ਹੁੰਦਾ। ਇਸ ਕਰਕੇ ਦੋਸਤੋ, ਵਕਤ ਰਹਿੰਦਿਆਂ ਕਦੀ ਖੁਦ ਨਾਲ ਵੀ ਚਾਰ ਘੜੀਆਂ ਜ਼ਰੂਰ ਬਿਤਾਓ। ਔਰ ਜਦੋਂ ਤੁਸੀਂ ਖੁਦ ਨਾਲ ਖੁਦ ਗੱਲਾਂ ਕਰੋਗੇ ਨਾ, ਤੇ ਜਿੱਦਣ ਤੁਹਾਨੂੰ ਇਸ ਚੀਜ਼ ਦਾ ਮਜ਼ਾ ਆਉਣ ਲੱਗ ਪਿਆ, ਤੇ ਫਿਰ ਦੇਖਿਓ ਜ਼ਿੰਦਗੀ ਦਾ ਸਵਾਦ। ਫਿਰ ਦੇਖਿਓ ਜਦੋਂ ਹਰ ਟਾਈਮ ਤੁਸੀਂ ਖਿਝੇ ਰਹਿੰਦੇ ਜੇ, ਤੁਹਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਤੁਹਾਨੂੰ ਰੁੱਖ ਵੀ ਚੰਗੇ ਲੱਗਣਗੇ, ਉਹਨਾਂ ਨੂੰ ਜੱਫੀਆਂ ਪਾ ਪਾ ਕੇ ਨਾ ਰੋਏ ਤੇ ਮੇਰਾ ਨਾਂ ਵਟਾ ਦਿਓ। ਆਓ आसमानों से कुछ बात करें, आओ आसमानों से कुछ बात करें, दिल की धड़कन को साथ करें। ਕਿਆ ਖੂਬਸੂਰਤ ਸ਼ਬਦ ਨੇ ਦੋਸਤੋ। ਅਸਮਾਨਾਂ ਨਾਲ ਗੱਲ ਕਰਨ ਦਾ ਇਹ ਮਤਲਬ ਨਹੀਂ ਹੁੰਦਾ ਕਿ ਅਸੀਂ ਮੂੰਹ ਤਾਂਹ ਨੂੰ ਚੁੱਕ ਕੇ ਉੱਚੀ ਉੱਚੀ ਬੋਲਣ ਲੱਗ ਜਾਈਏ। ਅਸਮਾਨ ਦੇ ਰੰਗ ਦੇਖੋ, ਅਸਮਾਨ ਦੀ ਸਾਫ਼ ਗੋਈ ਵੇਖੋ, ਅਸਮਾਨ ਦਾ ਗਹਿਰਾ ਹੋਣਾ ਵੇਖੋ, ਔਰ ਦੂਰ ਉਫਕ ਤੱਕ ਜਿੱਥੇ ਸਾਡੀ ਨਜ਼ਰ ਜਾਂਦੀ ਆ, ਅਸਮਾਨ ਦੇ ਵਿੱਚ ਦੇਖੋ ਪੰਛੀਆਂ ਦੀਆਂ ਉਡਾਰੀਆਂ, ਅਸਮਾਨ ਦੇ ਵਿੱਚ ਵੇਖੋ ਹਵਾ ਦੀਆਂ ਤਾਰੀਆਂ, ਔਰ ਅਸਮਾਨ ਦੇ ਵਿੱਚ ਵੇਖੋ ਆਕਾਸ਼ ਨੂੰ, ਔਰ ਅਸਮਾਨ ਦੇ ਵਿੱਚ ਵੇਖੋ ਸਵੇਰੇ ਉੱਗਦੇ ਸੂਰਜ ਨੂੰ, ਜਿਹਦੀ ਮੈਂ ਹੁਣੇ ਤੁਹਾਡੇ ਨਾਲ ਗੱਲ ਕੀਤੀ।
ਇਹ ਆ ਇਸ ਕਵਿਤਾ ਦਾ ਭਾਵ। ਤੇ ਸਾਡੇ ਦਿਲ ਦੀ ਧੜਕਣ ਆ, ਇਹਨੂੰ ਸੁਣੋ, ਇਹਨੂੰ ਆਪਣੇ ਨਜ਼ਦੀਕ ਲਿਆਓ ਔਰ ਕੀ ਕਹਿੰਦਾ ਦਿਲ, ਇਹਦੀ ਜ਼ਰੂਰ ਸੁਣੋ, ਕਿਉਂਕਿ ਆਪੋਜੀਟ ਸ਼ਕਤੀਆਂ ਨੇ ਦੋ, ਦਿਲ ਤੇ ਦਿਮਾਗ। ਦਿਮਾਗ ਕੋਈ ਹੋਰ ਕਹਿੰਦਾ, ਦਿਲ ਕੋਈ ਹੋਰ ਕਹਿੰਦਾ, ਪਰ ਜਿਹੜੀ ਦਿਲ ਦੀ ਪਹਿਲੀ ਆਵਾਜ਼ ਹੁੰਦੀ ਆ, ਇਹ ਨਦੀ ਦੀ ਧਾਰਾ ਵਾਂਗੂ ਨਿਰਮਲ ਹੁੰਦੀ ਆ। ਇਸ ਕਰਕੇ ਬਾਬਾ ਬੁੱਲ੍ਹੇ ਸ਼ਾਹ ਕਹਿੰਦੇ ਹੈਗੇ, ਜੋ ਮਰਜ਼ੀ ਢਾਹ ਦੇ ਪਰ ਦਿਲ ਨਾ ਢਾਵੀਂ। ਮੇਰਾ ਰੱਬ ਜਿਹੜਾ ਵਾ ਉਹ ਪਰਵਰਦਗਾਰ, ਉਹ ਅੱਲਾ ਦਿਲਾਂ 'ਚ ਰਹਿੰਦਾ। ਇਸ ਕਰਕੇ ਤੁਸੀਂ ਵੀ ਦਿਲ ਵਾਲੇ ਬਣੋ ਤੇ ਦਿਲਾਂ ਵਾਲਿਆਂ ਦੀ ਕਦਰ ਕਰਿਆ ਕਰੋ। हर धड़कते पत्थर को लोग दिल समझते हैं, उम्र बीत जाती है दिल को दिल बनाने में। ਬਸ਼ੀਰ ਬਦਰ ਹੋਣਾਂ ਦਾ ਬੜਾ ਹੀ ਪਿਆਰਾ ਸ਼ੇਰ ਆ ਤੇ ਕਮਾਲ ਦਾ ਸ਼ੇਰ। ਤੇ ਮੈਂ ਦੋਸਤੋ ਗੱਲ ਕਰਦਾ ਕਰਦਾ ਤੁਹਾਡੇ ਨਾਲ ਇੱਕ ਸਾਂਝ ਪਾਵਾਂ ਛੋਟੀ ਜਿਹੀ ਕਿ ਆਹ ਦੇਖੋ, ਇਹ ਪੰਛੀ ਇਹ ਆ ਗਿਆ ਮੇਰੇ ਨੇੜੇ, ਔਰ ਇੰਨੇ ਜਿੰਨਾ ਚਿਰ ਮੈਂ ਇੱਥੇ ਬੈਠਾ ਵਾਂ, ਲਗਭਗ ਮੇਰੇ ਨੇੜੇ ਬੈਠਾ ਰਹਿਣਾ। ਦੋਸਤੋ, ਆਪਾਂ ਗੱਲ ਕਰ ਰਹੇ ਸੀ ਸ਼ੇਰ ਬਸ਼ੀਰ ਬਦਰ ਹੋਣਾਂ ਦਾ ਕਿ हर धड़कते पत्थर को लोग दिल समझते हैं, उम्र बीत जाती है दिल को दिल बनाने में। ਸਾਡਾ ਦਿਲ, ਅੱਜ ਪਤਾ ਨਹੀਂ ਦਿਲ ਕੀਤਾ ਤੇ ਦਿਲ ਦੀ ਗੱਲ ਕਰਨ ਲੱਗ ਪਿਆ ਸਵੇਰੇ, ਕਿਉਂਕਿ ਸਵੇਰ ਦਾ ਜਿਹੜਾ ਨਜ਼ਾਰਾ ਵਾ ਬੜਾ ਖੂਬਸੂਰਤ ਆ ਤੇ ਬੜਾ ਪਿਆਰਾ ਵਾ ਤੇ ਦਿਲ ਜਿਹਾ ਲੱਗਣ ਵਾਲਾ ਦਿਲ ਦਿਨ ਆ, ਤੇ ਮੈਂ ਕਿਹਾ ਚਲੋ ਅੱਜ ਦਿਲ ਦੀ ਗੱਲ ਕਰਦੇ ਹਾਂ। ਦੋਸਤੋ, ਇਹ ਸ਼ੇਰ ਦੀ ਡੂੰਘਾਈ ਜਿਹੜੀ ਆ ਬਾ ਕਮਾਲ ਆ, ਖੂਬਸੂਰਤ ਆ। ਸਾਨੂੰ ਜਿਹੜੇ ਅਸੀਂ ਦਿਲ ਦੀ ਸੁਣਨ ਵਾਲੇ ਹੁੰਦੇ ਆ ਲੋਕ, ਸਾਨੂੰ ਬਹੁਤ ਕੁਝ ਝੱਲਣਾ ਪੈਂਦਾ। ਉਮਰ ਭਰ ਸਫਾਈਆਂ ਦਿੰਦਿਆਂ ਲੰਘ ਜਾਂਦੀ, ਫਿਰ ਵੀ ਸਫਾਈ ਸਾਡੀ ਕੋਈ ਮੰਨਦਾ ਨਹੀਂ। ਤੇ ਜੇ ਇਸ ਮੈਂ ਸ਼ੇਰ ਨੂੰ ਖੋਲ੍ਹਾਂ, ਇਹਦੀਆਂ ਗੰਢਾਂ, ਤੇ ਬੜੀ ਮਤਲਬ ਵੱਡਾ ਲੰਮਾ ਵਲੌਗ ਹੋ ਜਾਣਾ। ਫਿਰ ਵੀ ਆਪਾਂ ਮੈਂ ਕੋਸ਼ਿਸ਼ ਕੀਤੀ ਆ ਕਿ ਇਹ ਸ਼ੇਰ ਦੀ ਜਿਹੜੀ ਆ ਉਹ ਕਿਸੇ ਕੰਨੀ ਨੂੰ ਹੱਥ ਪਾਵਾਂ ਤੇ ਇਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਦੇਖੋ ਮੇਰੇ ਦੋਸਤ, ਇਹ ਟਟੀਹਰੀ, ਇਹਨੇ ਆ ਮੇਰੇ ਲਾਗੇ ਲਾਗੇ ਇਸ ਤਰ੍ਹਾਂ ਹੀ ਆਉਣਾ ਤੇ ਦੇਖਦੀ ਰਹਿਣਾ ਮੈਨੂੰ ਕਿ ਮੈਂ ਜਦੋਂ ਇੱਥੇ ਬੰਬੀ ਤੇ ਆਇਆ, ਪਤਾ ਨਹੀਂ ਕਿਹੜੇ ਬੰਨੇ ਪ੍ਰਗਟ ਹੋ ਜਾਂਦੀ, ਮੈਨੂੰ ਇਹਦਾ ਪਤਾ ਨਹੀਂ ਲੱਗਦਾ ਵੀ ਆਉਂਦੀ ਕਿੱਥੋਂ। ਅਰੇ ਬਿਲਕੁਲ ਮੇਰੇ ਨੇੜੇ ਨੇੜੇ ਆ। ਬੜਾ ਪਿਆਰਾ ਪੰਛੀ, ਬੜੀ ਖੂਬਸੂਰਤੀ ਦਾ ਮਾਲਕ ਆ ਇਹ, ਔਰ ਬੜੀਆਂ ਕੁਦਰਤ ਨੇ ਇਸ ਪੰਛੀ ਨੂੰ ਖੂਬੀਆਂ ਦੇ ਕੇ ਨਵਾਜਿਆ ਇਹ, ਔਰ ਕੁਦਰਤ ਦਾ ਪਿਆਰਾ ਕਾਸਦ ਆ। ਦੋਸਤੋ, ਅਸੀਂ ਭਰਾ ਭਰਾ ਹੋਈਏ ਜਾਂ ਪਤੀ ਪਤਨੀ ਹੋਈਏ ਜਾਂ ਰਿਸ਼ਤੇਦਾਰ ਹੋਈਏ ਜਾਂ ਦੋਸਤ ਹੋਈਏ, ਅਸੀਂ ਕਈ ਵਾਰੀ ਬੜਾ ਖਿੱਝ ਜਾਂਦੇ ਹਾਂ ਔਰ ਖਿੱਝ ਕੇ ਫਿਰ ਗੁੱਸੇ 'ਚ ਕਿਸੇ ਨੂੰ ਕੁਝ ਬੋਲਦੇ ਵੀ ਹਾਂ ਔਰ ਫਿਰ ਚੁੱਪ ਵੀ ਹੋ ਜਾਂਦੇ ਹਾਂ ਤੇ ਫਿਰ ਸੋਚਦੇ ਹਾਂ ਕਿ ਚੁੱਪ ਹੋਣ ਦੇ ਨਾਲ ਸ਼ਾਇਦ ਕੋਈ ਸਾਰਾ ਕੁਝ ਬਦਲ ਜੂਗਾ। ਸਿਆਣੇ ਕਹਿੰਦੇ ਆ, ਚੁੱਪ ਜਿਹੜੀ ਆ ਇਹ ਤੂਫਾਨ ਨਾਲੋਂ ਵੀ ਡਾਢੀ ਹੁੰਦੀ। ਇਹ ਜਿਹੜੀ ਆ ਚੁੱਪ ਨਾਪੀ ਨਹੀਂ ਜਾ ਸਕਦੀ, ਇਹਦਾ ਆਕਾਰ ਨਹੀਂ ਨਾਪਿਆ ਜਾ ਸਕਦਾ, ਇਹਦੀਆਂ ਚੀਕਾਂ ਨਹੀਂ ਨਾਪੀਆਂ ਜਾ ਸਕਦੀਆਂ, ਇਹਦਾ ਦਰਦ ਨਹੀਂ ਨਾਪਿਆ ਜਾ ਸਕਦਾ। ਤੇ ਅਸੀਂ ਸ਼ਾਇਦ ਸੋਚ ਲੈਂਦੇ ਹਾਂ ਕਿ ਸਾਡਾ ਚੁੱਪ ਹੋਣ ਦੇ ਨਾਲ ਬਹੁਤ ਕੁਝ ਬਦਲ ਜੂਗਾ। ਨਹੀਂ ਬਦਲਦਾ। ਉਸ ਟਾਈਮ ਸਾਡੇ ਅੰਦਰ ਇੱਕ ਤੂਫਾਨ ਚੱਲਿਆ ਰਿਹਾ, ਚੱਲ ਰਿਹਾ ਹੁੰਦਾ, ਜਿਹੜਾ ਸਾਡੇ ਸਾਰੇ ਬਣਾਏ ਕੰਢੇ ਜਿਹੜੇ ਅਸੀਂ ਆਪਦੀ ਜ਼ਿੰਦਗੀ ਦੇ ਸਾਰੇ ਤੋੜਦਾ ਤੁਰਿਆ ਜਾਂਦਾ। ਸਾਨੂੰ ਸੰਭਾਲਣਾ ਸੌਖਾ ਹੁੰਦਾ, ਔਖਾ ਹੋ ਜਾਂਦਾ। ਇਸ ਕਰਕੇ ਦੋਸਤੋ, ਵਕਤ ਰਹਿੰਦਿਆਂ, ਕਿਉਂਕਿ ਮਾਨਸਿਕ ਸਥਿਤੀਆਂ ਹਰ ਟਾਈਮ ਇੱਕੋ ਜਿਹੀਆਂ ਨਹੀਂ ਹੁੰਦੀਆਂ, ਇਹ ਬਦਲਦੀਆਂ ਰਹਿੰਦੀਆਂ। ਜਿਸ ਤਰ੍ਹਾਂ ਰਾਗਾਂ ਦਾ ਟਾਈਮ ਬਦਲਦਾ, ਦਿਨ ਦਾ ਟਾਈਮ ਬਦਲਦਾ, ਧੁੱਪ ਦੇ ਰੰਗ ਬਦਲਦੇ ਆ। ਤੁਸੀਂ ਸਮੁੰਦਰ ਦੇ ਦੇਖੋਗੇ ਤੇ ਸਮੁੰਦਰ ਦੇ ਵੀ ਰੰਗ ਬਦਲਦੇ ਆ, ਪਾਣੀ ਦੇ ਵਿੱਚ ਉਹਦੇ ਅਕਸ ਜਿਹੜੇ ਆ ਉਹ ਕਦੀ ਕੁਝ ਹੁੰਦੇ, ਕਦੀ ਕੁਝ। ਇਹ ਪ੍ਰਸਥਿਤੀਆਂ ਨੇ ਸਮੇਂ ਦੀਆਂ ਜਿਹੜੀਆਂ ਬਦਲਦੀਆਂ। ਹਰ ਰਾਗ ਨੂੰ ਹਰ ਵਕਤ ਨਹੀਂ ਗਾਇਆ ਜਾ ਸਕਦਾ, ਇਸ ਕਰਕੇ ਹਰ ਗੱਲ ਨੂੰ ਹਰ ਟਾਈਮ ਨਹੀਂ ਰੱਖਿਆ ਜਾ ਸਕਦਾ। ਕੁਝ ਗੱਲਾਂ ਦਾ ਵਕਤ ਹੁੰਦਾ, ਉਹਨਾਂ ਜਦੋਂ ਵਕਤ ਨਾਲ ਕਰਦੇ ਹੋ ਖੂਬਸੂਰਤ ਲੱਗਦੀਆਂ, ਜਦੋਂ ਬੇਵਕਤੀਆਂ ਕਰਦੇ ਹੋ ਬੜੀਆਂ ਕੌੜੀਆਂ ਤੇ ਭੈੜੀਆਂ ਲੱਗਦੀਆਂ। ਇਸ ਕਰਕੇ ਦੋਸਤੋ, ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਸਮਝਣ ਵਾਸਤੇ ਸਾਨੂੰ ਬੜਾ ਕੁਝ ਸਮਝਣਾ ਪੈਂਦਾ। ਇਸੇ ਕਰਕੇ ਤਾਂ ਕਹਿੰਦੇ ਆ ਦਾਦੀਆਂ ਨਾਨੀਆਂ ਜਿਹੜੀਆਂ ਸੀ ਸਾਡੀਆਂ, ਉਹ ਕਿਤਾਬਾਂ ਸੀ, ਉਹ ਸਾਡੇ ਗ੍ਰੰਥ ਸੀ, ਉਹਨਾਂ ਕੋਲ ਅਸੀਂ ਬਹਿੰਦੇ ਹਾਂ, ਉਹ ਸਾਨੂੰ ਜ਼ਿੰਦਗੀ ਦਾ ਗੂੜ੍ਹ ਗਿਆਨ ਦਿੰਦੀਆਂ ਸੀ। ਔਰ ਉਹ ਕਹਾਣੀਆਂ ਕਹਾਣੀਆਂ 'ਚ, ਗੱਲਾਂ ਗੱਲਾਂ 'ਚ ਸਾਨੂੰ ਬੜਾ ਕੁਝ ਸਮਝਾ ਜਾਂਦੀਆਂ ਸੀ। ਔਰ ਉਹਨਾਂ ਦੇ ਅਖਾਣ, ਉਹਨਾਂ ਦੇ ਮੁਹਾਵਰੇ ਸਾਨੂੰ ਉਹ ਕੁਝ ਦੇ ਜਾਂਦੇ ਸੀ ਗਾਗਰ 'ਚ ਸਾਗਰ ਭਰ ਕੇ, ਜਿਹੜਾ ਸਾਡੇ ਤੋਂ ਕਦੀ ਖਤਮ ਹੀ ਨਹੀਂ ਹੁੰਦਾ। ਇਹ ਜੀਵਨ ਜਾਚ ਦੇ ਪੰਧ ਦੀਆਂ, ਸਫ਼ਰ ਦੀਆਂ ਉਹ ਯਾਦਾਂ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਵਾਂ, ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਇਹ ਛੋਟੀਆਂ ਛੋਟੀਆਂ ਗੱਲਾਂ ਹੋ ਸਕਦਾ ਸਾਨੂੰ ਜ਼ਿੰਦਗੀ ਦੇ ਕੋਈ ਅਰਥ ਦੇ ਜਾਣ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸਵੇਰੇ ਕੁਝ ਨਾ ਕੁਝ ਤੁਹਾਡੀ ਝੋਲੀ 'ਚ ਪਾਵਾਂ, ਜੋ ਮੈਨੂੰ ਚੰਗਾ ਲੱਗਦਾ, ਜਿਹੜਾ ਮੈਨੂੰ ਲੱਗਦਾ ਕਿ ਸਾਡੇ ਬੱਚਿਆਂ ਨੂੰ ਚਾਹੀਦਾ, ਸਾਨੂੰ ਚਾਹੀਦਾ, ਬਹੁਤ ਕੁਝ ਸਿੱਖਣ ਵਾਸਤੇ ਜ਼ਿੰਦਗੀ 'ਚ। ਦੋਸਤੋ, ਮੇਰੀ ਸਵੇਰ ਦਾ ਜਿਹੜਾ ਵਾ ਇਹ ਵਕਤ ਆ, ਇਹ ਮੈਂ ਤੁਹਾਡੇ ਨਾਲ ਬਤੀਤ ਕਰਦਾ ਇਸ ਮਾਧਿਅਮ ਰਾਹੀਂ ਦੋ ਘੜੀ। ਤੇ ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ 'ਚ ਵਸਦੇ ਜੇ, ਖੁਸ਼ ਰਹੋ, ਆਬਾਦ ਰਹੋ। ਤੇ ਜੇ ਮੇਰੇ ਇਹ ਗੱਲਾਂ ਤੁਹਾਨੂੰ ਚੰਗੀਆਂ ਲੱਗਣ ਤੇ ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।